ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection ਤੇ ਤੁਹਾਡਾ ਸਵਾਗਤ ਕਰਦੀ ਹਾਂ। I hope ਸਾਰੇ ਠੀਕ ਠਾਕ ਹੋਵੋਗੇ ਤੇ ਜਿਹੜੇ ਨਵੇਂ ਵਿਊਅਰਸ ਨੇ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ। ਵੀਡੀਓ ਵਧੀਆ ਲੱਗਦੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਜ ਤੁਸੀਂ ਵੀ ਕਹਿੰਦੇ ਹੋ ਕਿ ਕੀ ਬੂਟੇ ਜਿਹੇ ਦਿਖਾਈ ਜਾਂਦੇ ਆ। ਇਹ ਅਮਰੂਦ ਦਾ ਬੂਟਾ ਸੀ, ਆਪਣੇ ਘਰੇ ਲੱਗਿਆ ਹੋਇਆ। ਮੈਂ ਅੱਜ ਸੁਹਾਂਜਣੇ ਦੀ ਬੂਟੇ ਦੀ ਜਿਹੜੀ ਵੀਡੀਓ ਬਣਾਉਣ ਲੱਗੀ ਸੀ ਤੇ ਨਾਲ ਇਹ ਵਾਲੇ ਬੂਟਿਆਂ ਦੀ ਵੀਡੀਓ ਬਣਾ ਲਈ। ਇਹ ਬੂਟਾ ਹਰ ਸਾਲ ਹੀ ਟੁੱਟ ਜਾਂਦਾ ਵਿਚਾਰਾ, ਪਿਛਲੇ ਸਾਲ ਵੀ ਟੁੱਟ ਗਿਆ ਤੇ ਇਸ ਵਾਰ ਵੀ ਇਹ ਟੁੱਟ ਗਿਆ ਸੀਗਾ। ਸੋ ਇਹ ਨਿੰਬੂ ਦਾ ਬੂਟਾ, ਨਿੰਬੂ ਦਾ ਜਿਹੜਾ ਫਲ ਹੈ ਉਹ ਹਨੇਰੀ ਨੇ ਝਾੜ ਦਿੱਤਾ, ਕੋਈ ਇੱਕ ਅੱਧਾ ਨਿੰਬੂ ਹੀ ਰਹਿ ਗਿਆ, ਬਾਕੀ ਸਾਰੇ ਝੜ ਗਏ। ਸੋ ਆਪਾਂ ਨੂੰ ਆਪਣੇ ਘਰ ਦੇ ਵਿੱਚ ਜਿਹੜੇ ਫਰੂਟ ਪਲਾਂਟਸ ਨੇ ਉਹ ਲਗਾਉਣੇ ਚਾਹੀਦੇ ਆ। ਜਿੰਨੀ ਕੁ ਵੀ ਸਪੇਸ ਹੁੰਦੀ ਆ, ਜਿਹੜੇ ਛੋਟੇ ਬੂਟੇ ਆ ਉਹ ਤਾਂ ਕਮ ਸੇ ਕਮ ਜ਼ਰੂਰ ਲਗਾਉਣੇ ਚਾਹੀਦੇ ਆ। ਇਸ ਦੇ ਨਾਲ ਇੱਕ ਤਾਂ ਹਰਿਆਵਲ ਰਹਿੰਦੀ ਆ ਅਤੇ ਇੱਕ ਘਰੇ ਫਲ ਵੀ ਮਿਲ ਜਾਂਦਾ। ਸੋ ਇਹ ਬੂਟਾ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹ ਬੂਟਾ ਹੈਗਾ ਸੁਹਾਂਜਣੇ ਦਾ, ਸੁਹਾਂਜਣਾ ਜਾਂ ਮੋਰਿੰਗਾ ਕਹਿ ਦਿੰਦੇ ਆ ਇਹਨੂੰ। ਇਹ ਬੂਟਾ ਤਕਰੀਬਨ ਤਕਰੀਬਨ ਹਰ ਇੱਕ ਘਰ ਦੇ ਵਿੱਚ ਲਗਾਉਣਾ ਜ਼ਰੂਰੀ ਆ। ਇਹਦੇ ਬਹੁਤ ਸਾਰੇ ਗੁਣ ਨੇ। ਸੋ ਇਹਦੀਆਂ ਫਲੀਆਂ, ਪੱਤੇ, ਹਰ ਇੱਕ ਚੀਜ਼ ਇਹਦੀ ਕੰਮ ਦੇ ਵਿੱਚ ਆਉਂਦੀ ਆ। ਸੋ ਮੈਂ ਇਹਦੀਆਂ ਫਲੀਆਂ ਤੋੜ ਕੇ ਲੈ ਕੇ ਆਈ ਸੀ, ਪੰਜ ਸੱਤ ਫਲੀਆਂ ਤੋੜ ਕੇ। ਇਹ ਫਲੀਆਂ ਨੇ ਜਿਹੜੀਆਂ ਨਾ ਬਹੁਤੀਆਂ ਕੱਚੀਆਂ ਨੇ ਅਤੇ ਨਾ ਹੀ ਬਹੁਤੀਆਂ ਪੱਕੀਆਂ। ਅੱਜ ਆਪਾਂ ਇਹਨਾਂ ਦੀ ਸਬਜ਼ੀ ਬਣਾਉਣ ਲੱਗੇ ਹਾਂ। ਇਹਨੂੰ ਮੈਂ ਧੋ ਕੇ ਬਰੀਕ ਬਰੀਕ ਕੱਟ ਲਿਆ। ਇਹਦੀ ਜਿਹੜੀ ਸਬਜ਼ੀ ਵੀ ਬਣ ਜਾਂਦੀ ਹੈ, ਇਹਦਾ ਅਚਾਰ ਵੀ ਪਾ ਕੇ ਰੱਖਿਆ ਜਾ ਸਕਦਾ। ਇਹਨਾਂ ਨੂੰ ਸੁਕਾ ਕੇ ਇਹਨਾਂ ਦਾ ਪਾਊਡਰ ਵੀ ਬਣਾਇਆ ਜਾ ਸਕਦਾ। ਇਹਦੇ ਜਿਹੜੇ ਪੱਤੇ ਨੇ, ਉਹਦੇ ਪੱਤਿਆਂ ਨੂੰ ਆਪਾਂ ਹਰ ਇੱਕ ਸਬਜ਼ੀ ਦੇ ਵਿੱਚ ਧਨੀਏ ਦੇ ਤੌਰ 'ਤੇ ਯੂਜ਼ ਕਰ ਸਕਦੇ ਹਾਂ, ਪਾ ਸਕਦੇ ਹਾਂ, ਪਾ ਕੇ ਖਾ ਸਕਦੇ ਹਾਂ ਰੂਟੀਨ ਦੇ ਵਿੱਚ, ਜਾਂ ਸੁਕਾ ਕੇ ਉਹਨਾਂ ਨੂੰ ਪੀਸ ਲਿਆ ਜਾਵੇ। ਸੋ ਇਹਦੀ ਜਿਹੜੀ ਸਬਜ਼ੀ ਬਣਾਉਣ ਦੀ ਰੈਸਪੀ ਹੈ ਜੀ, ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਥੋੜ੍ਹੇ ਪਾਣੀ 'ਚ ਪਾ ਕੇ ਹਲਕਾ ਜਿਹਾ ਨਮਕ ਪਾ ਦਿਓ ਅਤੇ ਇਹਨਾਂ ਨੂੰ ਉਬਾਲ ਲਓ। ਜਦੋਂ ਇਹ ਉਬਲ ਜਾਂਦੇ, ਇੱਕ ਤਾਂ ਇਹਨਾਂ ਦਾ ਰੰਗ ਹਲਕਾ ਪੀਲਾ ਜਿਹਾ ਹੋ ਜਾਂਦਾ ਅਤੇ ਉੱਪਰੋਂ ਥੋੜ੍ਹੀ ਥੋੜ੍ਹੀ ਜਿਵੇਂ ਆਪਾਂ ਕਹਿ ਦਈਏ ਕਿਸੇ ਚੀਜ਼ ਦੀ ਸਕਿੰਨ ਉਤਰਦੀ ਹੁੰਦੀ ਹੈ, ਇਸ ਤਰੀਕੇ ਨਾਲ ਬਣ ਜਾਂਦਾ ਅਤੇ ਉਬਲ ਜਾਂਦੇ ਆ, ਮਤਲਬ ਕਿ ਬਣ ਜਾਂਦੇ ਆ। ਸੋ ਜਿੰਨਾ ਚਿਰ ਇਹ ਉਬਲਦੇ ਆ, ਇਹਨਾਂ ਨੂੰ ਰੱਖਿਆ ਜਾਂਦਾ, ਅੱਠ ਦਸ ਮਿੰਟ 'ਚ ਹੀ ਉਬਲ ਜਾਣਗੇ, ਅੱਠ ਤੋਂ ਦਸ ਮਿੰਟ ਦੇ ਵਿੱਚ ਵਿੱਚ। ਇਹ ਸ਼ੂਗਰ ਦੇ ਪੇਸ਼ੈਂਟਸ ਦੇ ਲਈ, ਕੈਂਸਰ ਦੇ ਪੇਸ਼ੈਂਟਸ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ। ਇਹ ਆਪਣੀ ਬਾਡੀ ਦੇ ਵਿੱਚ ਜਿੰਨਾ ਵੀ ਜ਼ਹਿਰੀਲਾਪਨ ਜਾਂਦਾ ਕਿਸੇ ਖਾਦ ਦੇ ਰੂਪ ਦੇ ਨਾਲ, ਕਣਕ ਦੀ, ਸਬਜ਼ੀ ਦੇ, ਕਿਸੇ ਵੀ ਤਰੀਕੇ ਦੇ ਨਾਲ, ਉਹਨੂੰ ਜਿਹੜਾ ਘੱਟ ਕਰ ਦਿੰਦਾ ਉਹਦਾ ਅਸਰ। ਇਹਦੇ ਵਿੱਚ ਇੰਨੀ ਕੁ ਪਾਵਰ ਹੁੰਦੀ ਆ। ਇਹਦੇ ਤਾਂ ਫਾਇਦੇ ਫਾਇਦੇ ਆ ਜੀ। ਇਹਦੇ ਪੱਤਿਆਂ ਨੂੰ ਆਪਾਂ ਜਿਵੇਂ ਮੇਥੀ ਰੋਟੀਆਂ ਦੇ ਵਿੱਚ ਪਾ ਕੇ ਖਾਂਦੇ ਹਾਂ, ਉਸ ਤਰੀਕੇ ਉਸ ਤਰੀਕੇ ਦੇ ਨਾਲ ਪਾ ਕੇ ਵੀ ਖਾ ਸਕਦੇ ਹਾਂ। ਅਤੇ ਇਹਦੀ ਸਬਜ਼ੀ ਬਣਾਉਣ ਦਾ ਇਹੀ ਹੈ ਕਿ ਇਹਨੂੰ ਫਲੀਆਂ ਤੋੜ ਕੇ, ਉਬਾਲ ਕੇ, ਅਤੇ ਨੋਰਮਲ ਸਬਜ਼ੀ ਦਾ ਜਿਵੇਂ ਆਪਾਂ ਮਸਾਲਾ ਤਿਆਰ ਕਰਦੇ ਹੁੰਦੇ ਹਾਂ, ਪਿਆਜ਼, ਟਮਾਟਰ, ਲਸਣ ਪਾ ਕੇ ਗ੍ਰੈਂਡ ਕਰਕੇ ਉਹਦਾ ਤੜਕਾ ਲਾ ਦਿੰਦੇ ਹਾਂ। ਅਤੇ ਇੱਥੇ ਮੈਂ ਤੇਲ ਪਾ ਦਿੱਤਾ। ਸੋ ਜਿਵੇਂ ਤੇਲ ਗਰਮ ਹੋ ਗਿਆ ਅਤੇ ਹਲਕਾ ਥੋੜ੍ਹਾ ਜਿਹਾ ਜੀਰਾ ਪਾਤਾ। ਇੰਨੇ ਟਾਈਮ 'ਚ ਜੀਰਾ ਭੁੱਜਦਾ ਅਤੇ ਮੈਂ ਜਿਹੜਾ ਮਸਾਲਾ ਸੀ ਉਹ ਪਹਿਲਾਂ ਹੀ ਗ੍ਰੈਂਡ ਕਰਕੇ ਰੱਖਿਆ ਹੋਇਆ ਸੀ। ਸੋ ਮਸਾਲਾ ਮੈਂ ਪਾ ਦਿੱਤਾ, ਇਹ ਗ੍ਰੈਂਡ ਕੀਤਾ ਹੋਇਆ ਸੀ, ਜਿਹਦੇ ਵਿੱਚ ਟਮਾਟਰ, ਪਿਆਜ਼ ਅਤੇ ਲਸਣ ਤਿੰਨੇ ਚੀਜ਼ਾਂ ਮੈਂ ਗ੍ਰੈਂਡ ਕੀਤੀਆਂ ਸੀ। ਕੋਈ ਮੈਂ ਬਹੁਤਾ ਮਸਾਲਾ ਯੂਜ਼ ਨਹੀਂ ਕੀਤਾ ਹੈਗਾ। ਸੋ ਜਿੰਨੀ ਟਾਈਮ ਇਹ ਭੁੱਜਦਾ, ਅਤੇ ਜਦੋਂ ਇਹ ਭੁੱਜ ਜਾਂਦਾ ਹੈ ਨਾ, ਇਹਨੇ ਤੇਲ ਛੱਡ ਦੇਣਾ, ਸਭ ਨੂੰ ਹੀ ਪਤਾ। ਸੋ ਆਪਾਂ ਇਹਦੇ ਵਿੱਚ ਥੋੜ੍ਹੀ ਹਲਦੀ ਅਤੇ ਥੋੜ੍ਹਾ ਪਾਣੀ ਪਾ ਕੇ ਇਹਨੂੰ ਰਿੱਝਣ ਦਿੰਦੇ ਹਾਂ। ਦੋ ਕੁ ਮਿੰਟ ਇਹ ਸੇਕ ਲੱਗ ਜੂ ਤਾਂ ਕਿ ਹਲਦੀ ਪੱਕ ਸਕੇ। ਜਦੋਂ ਹਲਦੀ ਪੱਕ ਜਾਂਦੀ ਆ, ਮਸਾਲਾ ਰਿੱਝ ਜਾਂਦਾ ਅਤੇ ਜਿਹੜੀਆਂ ਆਪਾਂ ਫਲੀਆਂ ਸੀ ਉਬਾਲੀਆਂ ਸੀ, ਉਹ ਇੱਕ ਛਾਣਨੀ ਰਾਹੀਂ ਛਣ ਕੇ ਪੁਣ ਪੁਣ ਕੇ ਰੱਖੀਆਂ ਹੋਈਆਂ ਨੇ, ਅਤੇ ਜਦੋਂ ਮਸਾਲਾ ਭੁੱਜ ਗਿਆ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੁਸੀਂ ਚਾਹੋ ਤਾਂ ਸਬਜ਼ੀ ਦੇ ਵਿੱਚ ਲਾਲ ਮਿਰਚ ਵੀ ਪਾ ਸਕਦੇ ਹੋ। ਸੋ ਅਸੀਂ ਲਾਲ ਮਿਰਚ ਨਹੀਂ ਖਾਂਦੇ ਜੀ, ਅਤੇ ਮੈਂ ਜਿਹੜੇ ਪਿਆਜ਼ ਗ੍ਰੈਂਡ ਕੀਤੇ ਸੀ ਉਹਨਾਂ ਦੇ ਵਿੱਚ ਹੀ ਹਰੀ ਮਿਰਚ ਗ੍ਰੈਂਡ ਕਰ ਲਈ ਸੀ, ਕਿਉਂਕਿ ਅਸੀਂ ਤਕਰੀਬਨ ਹਰ ਇੱਕ ਸਬਜ਼ੀ ਜਿਹੜੀ ਬਣਦੀ ਆ ਅਤੇ ਗ੍ਰੈਂਡ ਕੀਤੇ ਹੋਏ ਮਸਾਲੇ ਨਾਲ ਹੀ ਬਣਾਉਣੇ ਆ। ਸੋ ਇਸ ਤਰੀਕੇ ਨਾਲ ਸੌਖੀ ਹੈ ਸਬਜ਼ੀ ਬਣਾਉਣੀ ਵੀ ਅਤੇ ਟੇਸਟੀ ਵੀ ਬਣਦੀ ਹੈ, ਪਰ ਇਹ ਕਈ ਵਾਰੀ ਨਾ ਕੋਈ ਫਲੀ ਕੌੜੀ ਵੀ ਹੁੰਦੀ ਹੈ, ਕੜੱਤਣ ਤਾਂ ਇਹਦੇ ਵਿੱਚ ਹੁੰਦੀ ਹੋਈ ਹੈ, ਇਸ ਲਈ ਇਹਨੂੰ ਉਬਾਲਦੇ ਹਾਂ ਕਿ ਥੋੜ੍ਹੀ ਜਿਹੀ ਕੜੱਤਣ ਨਿਕਲ ਜੇ, ਘੱਟ ਕੌੜੀ ਬਣੇ। ਸੋ ਕੜੱਤਣ ਤਾਂ ਇਹਦੇ ਵਿੱਚ ਹੁੰਦੀ ਹੋਈ ਹੈ, ਕਹਿੰਦੇ ਹੁੰਦੇ ਆ ਕਿ ਜਿਹੜੀ ਚੀਜ਼ ਕੌੜੀ ਹੁੰਦੀ ਹੈ ਉਹੀ ਵਧੀਆ ਹੁੰਦੀ ਆ। ਸੋ ਕਿਵੇਂ ਲੱਗੀ ਰੈਸਪੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।